ਫਿਰੋਜ਼ਪੁਰ ਮੋਗਾ ਰੋਡ ਤੇ ਸਥਿਤ ਪਾਇਨੀਅਰ ਕਲੋਨੀ ਦੇ ਵਿੱਚ ਇੱਕ ਘਰ 'ਚ ਅਚਾਨਕ ਭਿਆਨਕ ਅੱਗ ਲੱਗ ਗਈ ਹੈ। ਦੱਸਦੇ ਕਿ ਘਰ 'ਚ ਪਰਿਵਾਰ ਵਾਲੇ ਆਪਣੇ ਕਮਰਿਆਂ 'ਚ ਦੁਪਹਿਰ ਦੇ ਸਮੇਂ ਸੋ ਰਹੇ ਸਨ ਤਾਂ ਗੁਆਂਢੀ ਏਜੰਸੀਆਂ ਨੇ ਜਦੋਂ ਘਰ ਦੇ ਬਾਹਰ ਅੱਗ ਦੀਆਂ ਲਪਟਾਂ ਨੂੰ ਦੇਖਿਆ ਤਾਂ ਉਹਨਾਂ ਨੇ ਰੌਲਾ ਪਾ ਦਿੱਤਾ ਅਤੇ ਲੜਕੇ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਘਰ ਦੇ ਉੱਪਰਲੇ ਕਮਰੇ 'ਚ ਬਾਹਰ ਕੱਢਿਆ ਗਿਆ ਅਤੇ ਅੱਗ ਲੱਗਣ ਦੇ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਜਿਸ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਉਕਤ ਪੀੜਤ ਪਰਿਵਾਰ ਨੇ ਦੱਸਿਆ ਕਿ ਦੁਪਹਿਰ ਸਮੇਂ ਉਹ ਆਪਣੇ ਕਮਰਿਆਂ ਦੇ ਵਿੱਚ ਸੁੱਤੇ ਪਏ ਸਨ ਕਿ ਅਚਾਨਕ ਘਰ ਨੂੰ ਅੱਗ ਲੱਗ ਗਈ ਤੇ ਜਦੋਂ ਗੁਆਂਢੀ ਏਜੰਸੀਆਂ ਨੇ ਘਰ ਦੇ ਬਾਹਰ ਅੱਗ ਦੀਆਂ ਲਪਟਾਂ ਨਿਕਲਦੀਆਂ ਦੇਖੀਆਂ ਤਾਂ ਉਹਨਾਂ ਨੇ ਰੌਲਾ ਪਾ ਦਿੱਤਾ ਅਤੇ ਲੜਕੇ ਨੂੰ ਘਰ ਦੇ ਉੱਪਰਲੇ ਕਮਰੇ 'ਚੋਂ ਬਾਹਰ ਲੈ ਆਏ ਅਤੇ ਅਸੀਂ ਘਰ ਤੋਂ ਬਾਹਰ ਆ ਗਏ ਅਤੇ ਸਾਡਾ ਹੁਣ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਗਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਫਾਇਰ ਬ੍ਰਿਗੇਡ ਦੀ ਗੱਡੀ ਲੇਟ ਹੋਣ ਦਾ ਦੋਸ਼ ਵੀ ਲਗਾਇਆ। ਉਹਨਾਂ ਨੇ ਕਿਹਾ ਕਿ ਜੇਕਰ ਫਾਇਰ ਬ੍ਰਿਗੇਡ ਦੀ ਗੱਡੀ ਜਲਦੀ ਆ ਜਾਂਦੀ ਤਾਂ ਸਾਡਾ ਨੁਕਸਾਨ ਹੋਣ ਤੋਂ ਬਚਾਅ ਹੋ ਸਕਦਾ ਸੀ।
ਅੱਗ ਲੱਗੀ, ਅੱਗ ਲੱਗਣ ਦਾ ਕਾਰਨ ਕੀ ਹੈ?
ਸਪਾਰਕਿੰਗ ਹੋਈ ਹੋਣੀ, ਅਸੀਂ ਸੁੱਤੇ ਪਏ ਸੀ, ਅਸੀਂ ਸੁੱਤੇ ਪਏ ਸੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਮੈਂ ਮੈਂ ਰਿਟਾਇਰ ਬੰਦਾ, ਬਚਿਆ ਅੰਦਰ ਦੇਖੋ ਤੁਸੀਂ ਜਾ ਕੇ ਕੀ ਬਚਿਆ ਘਰ 'ਚ। ਤੁਸੀਂ ਅੰਦਰ ਅੰਦਰ ਤਾਂ ਜਾਓ, ਇੱਥੇ ਮੈਂ ਕੀ ਸਟੇਟਮੈਂਟ ਦੇਵਾਂ? ਤੁਸੀਂ ਥੋੜੀ ਨਿਗਾਹ ਤਾਂ ਮਾਰੋ, ਘਰ ਦੀ ਨੁੱਕਰ ਤੱਕ ਸੜ ਗਈ ਹੈ।
ਅੱਗ ਲੱਗੀ ਕਿਵੇਂ ਹੈ ਜੀ?
ਤੁਸੀਂ ਪਲੀਜ਼ ਨਿਗਾਹ ਮਾਰੋ, ਘਰ ਦਾ ਹਾਲ ਕੀ ਹੋਇਆ ਪਿਆ।
ਕਾਰਨ ਕੀ ਹੈ ਅੱਗ ਲੱਗਣ ਦਾ?
ਮੇਰੇ ਹਿਸਾਬ ਨਾਲ ਅਸੀਂ ਸੁੱਤੇ ਪਏ ਸੀ, ਉਹ ਏਜੰਸੀ ਵਾਲਿਆਂ ਨੇ ਬੱਚੇ ਬਾਹਰ ਕੱਢੇ ਸੁੱਤੇ ਪਿਆਂ ਦੇ, ਉਹ ਮੁੰਡਿਆਂ ਨੇ ਬਾਹਰ ਕੱਢੇ ਕੋਠੇ। ਮੇਰਾ ਮੇਰਾ ਮੇਰੀ ਨੂੰਹ ਸੀ ਕੋਠੇ ਤੇ ਸੁੱਤੀ ਪਈ, ਅਸੀਂ ਥੱਲੇ ਸੁੱਤੇ ਪਏ ਆ। ਉਹਨਾਂ ਨੇ ਬੂਹੇ ਰੌਲਾ ਪਾਇਆ, ਅਸੀਂ ਤਾਂ ਸੁੱਤੇ ਪਏ ਸਾਰੇ ਜਣੇ। ਸਪਾਰਕਿੰਗ ਹੋਈ ਹੋਣੀ।
ਤਾਂ ਫਾਇਰ ਬ੍ਰਿਗੇਡ ਕਿੰਨੇ ਕੁ ਟਾਈਮ ਤੱਕ ਆਈ ਹੈ?
ਜੇ ਫਾਇਰ ਬ੍ਰਿਗੇਡ ਇੱਕ ਗੱਡੀ ਆ ਜਾਂਦੀ, ਮੇਰਾ ਘਰ ਬਚ ਜਾਣਾ ਸੀ। ਇੱਕ ਗੱਡੀ ਆ ਜਾਂਦੀ। ਸਵਾ ਘੰਟੇ ਬਾਅਦ ਤਹਿਸੀਲਦਾਰ ਇੱਥੋਂ ਸਾਹਮਣੇ ਸੜਕ ਤੋਂ ਲੰਘ ਰਹੀ ਸੀ, ਉਹ ਉਹ ਅੰਦਰ ਆ ਗਈ, ਉਹਦੇ ਫੋਨ ਤੇ ਗੱਡੀ ਆਈ ਹੈ।
ਤੁਹਾਡੇ ਤੁਹਾਡੇ ਫੋਨ ਤੇ ਨਹੀਂ ਆਈ?
ਮੇਰੇ ਮੇਰਾ ਫੋਨ ਨਹੀਂ, ਮੁਹੱਲੇ ਵਾਲੇ ਦੇ ਫੋਨ ਗਏ। ਅਸੀਂ ਤਾਂ ਕਮਲੇ ਹੋਏ ਹੋਏ ਸੀ, ਅੱਗ ਲੱਗੀ ਹੋਈ। ਇੱਥੇ ਇੱਥੇ ਪਤਾ ਨਹੀਂ ਕਿ ਕਿੰਨੇ ਕਿੰਨੇ ਫੋਨ ਗਏ ਮੁੰਡਿਆਂ ਦੇ। ਇੱਥੇ ਬਾਹਰੋਂ ਸਾਹਮਣੇ ਕਲੋਨੀ 'ਚ ਫੋਨ ਗਏ ਆ, ਪਤਾ ਨਹੀਂ ਕਿੰਨੇ ਕਿੰਨੇ ਫੋਨ ਗਏ ਆ।
ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਤੁਹਾਡਾ।
ਬਚਿਆ ਕੀ ਯਾਰ, ਬਚਿਆ ਕੀ?
ਤੁਹਾਡੇ ਪਰਿਵਾਰ ਦੇ ਮੈਂਬਰ ਠੀਕ ਹੈ?
ਜੇ ਜੇ ਤਹਿਸੀਲਦਾਰ ਫੋਨ ਨਾ ਕਰਦੀ, ਆ ਕੰਧਾਂ ਡਿੱਗੀਆਂ ਹੋਣੀਆਂ ਸੀ, ਜਿਵੇਂ ਭਾਂਬੜ ਮਚੇ ਸੀ। ਤੁਸੀਂ ਅੰਦਰ ਦਾ ਝਾਤੀ ਮਾਰੋ, ਅੰਦਰ ਜਾ ਕੇ ਤਾਂ ਦੇਖੋ।
ਕੀ ਨਾਮ ਕੀ ਤੁਹਾਡਾ?
ਕ੍ਰਿਸ਼ਨ ਆਨੰਦ।
ਆਪਣੇ ਆਪਣੇ ਕਮਰੇ 'ਚ ਸੀ, ਡਰਾਇੰਗ ਰੂਮ 'ਚ ਇੱਕਦਮ ਹੀ ਪਟਾਕੇ ਬੋਲ ਗਏ, ਸਮਝ ਹੀ ਨਹੀਂ ਆਈ ਕੀ ਹੋਇਆ। ਤੇ ਅੱਗ ਲੱਗੀ, ਬੇਟਾ ਕਹਿੰਦਾ ਮੈਂ ਕੰਬਲ ਨਾ ਬੰਦ, ਮੰਮੀ ਬੰਦ ਕਰ, ਉਹ ਪਾਣੀ ਸੁੱਟਣਾ, ਕੰਬਲ ਕੀ ਲੈਣ ਗਈ ਮੈਂ ਤਾਂ ਉਨੀ ਦੇਰ ਅੱਗ ਭੰਬੜ ਵਜੀ, ਸਾਨੂੰ ਤਾਂ ਬਾਹਰ ਨਿਕਲਣਾ ਨੀ, ਰਸਤਾ ਹੀ ਨਹੀਂ ਹੈਗਾ ਨਾ ਹੋਰ ਕੋਈ। ਤੇ ਉਨੀ ਦੇਰ 'ਚ ਅੱਗ ਸਾਰੀ ਮ, ਵੜ ਗਈ ਗਈ ਤੇ ਸਾ ਚੱਪਲ ਪਾਈ ਨਾ ਕੁਛ ਪਾਇਆ, ਮੋਬਾਈਲ ਹਰ ਚੀਜ਼ ਅੰਦਰ ਸੀ, ਮੋਬਾਈਲ ਵੀ ਨਹੀਂ ਹੈਗੇ ਸਾਡੇ ਹੱਥਾਂ 'ਚ, ਸਾਰੇ ਸਭ ਕੁਛ ਸੜ ਗਿਆ।
ਕਿੰਨਾ ਕੁ ਨੁਕਸਾਨ ਅੰਦਾਜ਼ਾ?
ਸਾਡਾ ਤਾਂ ਦੋ ਕਰੋੜ ਦਾ ਨੁਕਸਾਨ, ਡੇਢ ਕਰੋੜ ਦਾ ਹੋ ਗਿਆ, ਦੋ ਕਰੋੜ ਦਾ ਸਾਡਾ ਕੁਛ ਨਹੀਂ ਬਚਿਆ।
ਸਾਰੀ ਉਮਰ ਦੀ ਮੇਰੀ ਕਮਾਈ।
ਸਾਰੀ ਉਮਰ ਦੀ ਸਾਡੇ ਇੱਕ ਰੁਪਈਆ ਵੀ ਨਹੀਂ ਬਚਿਆ ਬੱਚੇ ਦੀ।
ਤੁਸੀਂ ਅੰਦਰ ਤਾਂ ਜਾਓ, ਤੁਸੀਂ ਬਾਹਰ ਸਟੇਟਮੈਂਟ ਲੈ ਰਹੇ ਹੋ, ਅੰਦਰ ਤਾਂ ਜਾਓ, ਤੁਸੀਂ ਨਿਗਾਹ ਦਾ ਮਾਰ ਕੇ ਆਓ।
ਕਿਤਾਬਾਂ ਵੀ ਸੜ ਗਈਆਂ। ਅੰਦਰ ਤਾਂ ਪੀਣ ਵਾਸਤੇ ਅਸੀਂ ਤਾਂ ਉਹ- ਸਾਡੇ ਕੋਲ ਤਾਂ ਕੁਛ ਵੀ ਨਹੀਂ ਬਚਿਆ।
ਫਾਇਰ ਬ੍ਰਿਗੇਡ ਦੇ ਆਉਣ ਤੋਂ ਕਿੰਨਾ ਸਮਾਂ ਲੱਗਾ?
ਡੇਢ ਘੰਟੇ ਬਾਅਦ ਆਈ, ਇੱਕ ਡੇਢ ਘੰਟੇ ਬਾਅਦ, ਡੇਢ ਕੋ ਵੀ ਇੱਥੋਂ ਅਸੀਂ ਫੋਨ ਕੀਤੇ, ਉਹ ਚੁੱਕਿਆ ਹੀ ਉਹਨਾਂ ਨੇ ਦੱਸੀ ਅਹ ਚੁੱਕਿਆ ਹੀ ਨਹੀਂ, ਨਾ ਹੀ ਆਈ। ਫਿਰ ਇਧਰੋਂ ਉਧਰੋਂ ਸਾਡੀ ਜਾਣ ਪਹਿਚਾਣ ਵਾਲੇ ਨਾ ਉਹ ਰਜਿਸਟਰਾਰ ਜਿਹੜੇ ਗਏ ਆ, ਤਹਿਸੀਲਦਾਰ, ਅਹ, ਤੋਂ ਉਹ ਲੰਘਦੇ ਪਏ ਸੀ ਇੱਥੋਂ ਤੇ ਉਹਨਾਂ ਨੇ ਕਿਹਾ, ਅਹ, ਅਸੀਂ ਕਿਹਾ, ਉਹਨਾਂ ਨੇ ਫਿਰ ਪਹਿਚਾਣ ਲਿਆ ਤੇ ਉਹ ਕਹਿੰਦੇ ਅਸੀਂ ਕਿਹਾ ਪਤਾ ਨਹੀਂ ਕਿੱਥੇ ਅੱਗ ਲੱਗੀ।
ਤਹਿਸੀਲਦਾਰ।
ਉਹਨਾਂ ਨੇ ਫੋਨ ਕੀਤਾ, ਫਿਰ ਤਾਂ ਆਈ। ਉਹ ਵੀ ਉਹ ਆਈ ਪੱਚੀ ਮਿੰਟ ਬਾਅਦ।
ਸਾਡੇ ਫੋਨ ਚੰਗੇ ਨਹੀਂ ਲੱਗਦੇ ਸੀ।
ਉਹ ਅੱਗੋਂ ਕਹਿੰਦੇ ਸਾਨੂੰ ਤਾਂ ਫੋਨ ਹੀ ਨਹੀਂ ਮਿਲਿਆ। ਹੁਣ ਤਾਂ ਸਾਰਾ ਕੁਝ ਸੜ ਗਿਆ, ਜੇ ਪਹਿਲੇ ਆ ਜਾਂਦੀ ਸਾਡਾ ਸਭ ਕੁਝ ਬਚ ਜਾਂਦਾ, ਡਰਾਇੰਗ ਰੂਮ ਵੀ ਸੜਦਾ।
ਅਹ ਭਾਜੀ, ਮੌਕੇ ਤੇ ਆਏ ਹੋ ਤਾਂ ਕਿੰਨੀ ਕੁ ਅੱਗ ਜਿਹੜੀ ਲੱਗੀ ਹੋਈ ਸੀ ਤੇ ਕੀ ਕਾਰਨ ਕੀ ਸੀਗਾ ਅੱਗ ਲੱਗਣ ਦਾ?
ਅੱਗ ਲੱਗਣ ਦਾ ਕਾਰਨ ਦਾ ਪਤਾ ਨਹੀਂ ਲੱਗ ਸਕਿਆ, ਪਰ ਕੋਠੀ ਵਿੱਚ ਅੱਗ ਜਦੋਂ ਅਸੀਂ ਪਹੁੰਚੇ ਹਾਂ ਲੱਗੀ ਹੋਈ ਸੀ ਤੇ ਅੱਗ ਤੇ ਕੰਟਰੋਲ ਕਰਨ ਵਾਸਤੇ ਫਾਇਰ ਬ੍ਰਿਗੇਡ ਫਿਰੋਜ਼ਪੁਰ ਸ਼ਹਿਰ ਤੋਂ ਦੋ ਗੱਡੀਆਂ, ਇੱਕ ਗੱਡੀ ਫਿਰੋਜ਼ਪੁਰ ਕੈਂਟ ਤੋਂ ਆਈ ਏ ਤੇ ਅੱਗ ਤੇ ਹੁਣ ਤਕਰੀਬਨ ਕੰਟਰੋਲ ਪਾ ਲਿਆ ਗਿਆ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋ ਗਿਆ?
ਨੁਕਸਾਨ ਦਾ ਅੰਦਾਜ਼ਾ ਤਾਂ ਬਾਅਦ 'ਚ ਹੀ ਲੱਗੇਗਾ, ਅੰਦਰ ਅੱਗ ਤਾਂ ਹੋਇਆ ਹੀ ਹੈ ਨੁਕਸਾਨ ਕੋਠੀ ਦੇ ਵਿੱਚ ਬਹੁਤ।
ਇਹ ਅੱਗ ਤੇ ਕਿੰਨੇ ਕੁ ਸਮੇਂ ਤੇ ਕਾਬੂ ਪਾ ਲਿੱਤਾ ਜੀ?
ਅੱਗ ਤੇ ਤਕਰੀਬਨ ਸਾਨੂੰ ਅੱਧੇ ਅੱਧਾ ਪੌਣਾ ਘੰਟੇ ਲੱਗ ਹੀ ਗਿਆ ਅੱਗ ਤੇ ਕਾਬੂ ਪਾਉਣ 'ਚ।
ਕਿੰਨੀਆਂ ਗੱਡੀਆਂ ਸਰ ਆਈਆਂ ਸੀਗੀਆਂ?
ਆਪਣੀਆਂ ਤਿੰਨ ਗੱਡੀਆਂ ਆਈਆਂ ਜੀ, ਦੋ ਫਿਰੋਜ਼ਪੁਰ ਸ਼ਹਿਰ ਤੋਂ ਆਈ, ਇੱਕ ਕੈਂਟ ਤੋਂ ਆਈ ਹੈ।
ਨਾਮ ਕੀ ਤੁਹਾਡਾ ਜੀ?
ਸ਼ਿੰਦਰਪਾਲ ਸਿੰਘ।
ਅਹ ਭਾਜੀ, ਮੌਕੇ ਤੇ ਆਏ ਹੋ ਤਾਂ ਕਿੰਨੀ ਕੁ ਅੱਗ ਜਿਹੜੀ ਲੱਗੀ ਹੋਈ ਸੀ ਤੇ ਕੀ ਕਾਰਨ ਕੀ ਸੀਗਾ ਅੱਗ ਲੱਗਣ ਦਾ?
ਅੱਗ ਲੱਗਣ ਦਾ ਕਾਰਨ ਦਾ ਪਤਾ ਨਹੀਂ ਲੱਗ ਸਕਿਆ, ਪਰ ਕੋਠੀ ਵਿੱਚ ਅੱਗ ਜਦੋਂ ਅਸੀਂ ਪਹੁੰਚੇ ਹਾਂ ਲੱਗੀ ਹੋਈ ਸੀ ਤੇ ਅੱਗ ਤੇ ਕੰਟਰੋਲ ਕਰਨ ਵਾਸਤੇ ਫਾਇਰ ਬ੍ਰਿਗੇਡ ਫਿਰੋਜ਼ਪੁਰ ਸ਼ਹਿਰ ਤੋਂ ਦੋ ਗੱਡੀਆਂ, ਇੱਕ ਗੱਡੀ ਫਿਰੋਜ਼ਪੁਰ ਕੈਂਟ ਤੋਂ ਆਈ ਏ ਤੇ ਅੱਗ ਤੇ ਹੁਣ ਤਕਰੀਬਨ ਕੰਟਰੋਲ ਪਾ ਲਿਆ ਗਿਆ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋ ਗਿਆ?
ਨੁਕਸਾਨ ਦਾ ਅੰਦਾਜ਼ਾ ਤਾਂ ਬਾਅਦ 'ਚ ਹੀ ਲੱਗੇਗਾ, ਅੰਦਰ ਅੱਗ ਤਾਂ ਹੋਇਆ ਹੀ ਹੈ ਨੁਕਸਾਨ ਕੋਠੀ ਦੇ ਵਿੱਚ ਬਹੁਤ।
ਇਹ ਅੱਗ ਤੇ ਕਿੰਨੇ ਕੁ ਸਮੇਂ ਤੇ ਕਾਬੂ ਪਾ ਲਿੱਤਾ ਜੀ?
ਅੱਗ ਤੇ ਤਕਰੀਬਨ ਸਾਨੂੰ ਅੱਧੇ ਅੱਧਾ ਪੌਣਾ ਘੰਟੇ ਲੱਗ ਹੀ ਗਿਆ ਅੱਗ ਤੇ ਕਾਬੂ ਪਾਉਣ 'ਚ।
ਕਿੰਨੀਆਂ ਗੱਡੀਆਂ ਸਰ ਆਈਆਂ ਸੀਗੀਆਂ?
ਆਪਣੀਆਂ ਤਿੰਨ ਗੱਡੀਆਂ ਆਈਆਂ ਜੀ, ਦੋ ਫਿਰੋਜ਼ਪੁਰ ਸ਼ਹਿਰ ਤੋਂ ਆਈ, ਇੱਕ ਕੈਂਟ ਤੋਂ ਆਈ ਹੈ।
ਨਾਮ ਕੀ ਤੁਹਾਡਾ ਜੀ?
ਸ਼ਿੰਦਰਪਾਲ ਸਿੰਘ।
ਤੇਜ ਚੈਨਲ ਦੇ ਲਈ ਮੋਗਾ ਤੋਂ ਸਰਬਜੀਤ ਰੋਲੀ ਦੀ ਰਿਪੋਰਟ।